ਲਓ ਜੀ, ਅੱਜ ਆਪਣਾ ਤੀਜਾ ਦਿਨ ਸੀ, ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀ, ਚਾਹ ਬਣਾਈ ਅਸੀਂ ਤੇ ਕਿਉਂਕਿ ਨਾਲੇ ਤਾਂ ਅਸੀਂ ਚਾਹ ਪੀ ਲਈ ਇੱਥੇ, ਨਾਲੇ ਸਾਡੇ ਮੋਟਰਸਾਈਕਲਾਂ ਨੂੰ ਰੈਸਟ ਮਿਲ ਗਈ, ਕਿਉਂਕਿ ਤਕਰੀਬਨ 120 ਕਿਲੋਮੀਟਰ ਦਾ ਜਿਹੜਾ ਸਫ਼ਰ ਅਸੀਂ ਉਹ ਤੈਅ ਕਰ ਚੁੱਕੇ ਸੀ। ਜੇ ਜ਼ਿਆਦਾ ਮੋਟਰਸਾਈਕਲ ਲੰਬਾ ਚਲਾਉਂਦੇ ਤਾਂ ਮੋਟਰਸਾਈਕਲ ਗਰਮ ਹੋ ਜਾਂਦੇ ਨੇ। ਵੈਸੇ ਰੈਸਟ ਵੀ ਜ਼ਰੂਰੀ ਹੁੰਦੀ ਆ। ਆਲੇ ਦੁਆਲੇ ਇਨਵਾਇਰਮੈਂਟ ਆ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਸੀ। ਚਾਹ ਦਾ ਕੱਪ ਆਪਣਾ ਭਰਿਆ ਸੀ। ਆਲੇ ਦੁਆਲੇ ਤੁਸੀਂ ਦੇਖ ਲਓ, ਠੰਡੀ ਹਵਾ ਚੱਲਦੀ ਆ, ਹਰੇ ਹਰੇ ਦਰਖਤ, ਉੱਚੀਆਂ ਉੱਚੀਆਂ ਪਹਾੜੀਆਂ, ਜਾਣੀ ਕਿ ਦ੍ਰਿਸ਼ ਆ ਜਿਹੜਾ ਪਹਾੜਾਂ ਦਾ ਬਹੁਤ ਜ਼ਿਆਦਾ ਵਧੀਆ ਤੇ ਅਗਲਾ ਸਫ਼ਰ ਸ਼ੁਰੂ।
ਪਾਰਕਿੰਗ ਲਾ ਕੇ ਆਓ ਜੀ ਗੱਡੀ, ਸਾਈਡ ਤੇ ਅੱਗੇ ਪਾਰਕ ਕਰਕੇ ਆਓ ਜੀ ਬਾਬਾ ਜੀ।
ਲੈ ਵੀ ਇੱਥੇ ਸਾਡਾ ਮੋਟਰਸਾਈਕਲ ਹੋਇਆ ਸੀ ਪੈਂਚਰ।
ਬਹੁਤ ਔਖਾ ਜੀ।
ਪੈਂਚਰ ਲਵਾ ਕੇ ਅਸੀਂ ਜਾ ਰਹੇ ਹਾਂ ਇੱਥੋਂ। ਵੀਰਾਂ ਵੱਲੋਂ ਪੈਂਚਰ ਲਾਇਆ ਗਿਆ ਸਾਡੇ ਮੋਟਰਸਾਈਕਲ ਨੂੰ।
ਮੋਟਰਸਾਈਕਲ ਠੀਕ ਕਰਾਉਣ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਜੋਸ਼ੀਮਠ। ਇੱਥੋਂ ਅੱਗੇ ਦਾ ਜਿਹੜਾ ਆਪਣੇ ਸਫ਼ਰ ਕਹਿ ਸਕਦੇ ਹਾਂ ਆਪਾਂ 10 ਕਿਲੋਮੀਟਰ ਦਾ। ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਪਹੁੰਚ ਜਾਣਾ। ਰਾਤ ਦਾ ਟਾਈਮ ਹੋ ਚੁੱਕਿਆ ਕਿਉਂਕਿ ਮੋਟਰਸਾਈਕਲ ਖਰਾਬ ਹੋ ਗਿਆ ਰਾਹ ਦੇ ਵਿੱਚ ਯਾਰ ਦੋ ਵਾਰ, ਜਿਹਦੇ ਕਰਕੇ ਸਾਨੂੰ ਕਾਫੀ ਜ਼ਿਆਦਾ ਹਨੇਰਾ ਹੋ ਗਿਆ। ਤਕਰੀਬਨ ਸਾਨੂੰ 10:30 ਹੋ ਗਏ। ਤੁਸੀਂ ਰੋਡ ਦੇਖ ਰਹੇ ਹੋ, ਸੁੰਨੇ ਪਏ ਨੇ। ਵੈਸੇ ਰਾਤ ਦਾ ਸਫ਼ਰ ਵਧੀਆ ਵੀ ਮੇਰੇ ਹਿਸਾਬ ਨਾਲ, ਇੱਕ ਹਿਸਾਬ ਨਾਲ, ਕਿਉਂਕਿ ਰਾਤ ਨੂੰ ਟਰੈਫਿਕ ਬਹੁਤ ਘੱਟ ਹੁੰਦੀ ਆ। ਪਰ ਜੇ ਮੋਟਰਸਾਈਕਲ ਖਰਾਬ ਹੋ ਜਾਂਦਾ ਜਾਂ ਆਪਣੀ ਬਾਈਕ ਖਰਾਬ ਹੋ ਜਾਂਦੀ ਆ ਤਾਂ ਫਿਰ ਔਖਾ ਹੋ ਜਾਂਦਾ। ਤੁਸੀਂ ਉੱਤੇ ਸ਼ਹਿਰ ਦੇਖ ਰਹੇ ਹੋ, ਲਾਈਟਾਂ ਚੱਲ ਰਹੀਆਂ ਨੇ। ਸਫ਼ਰ ਜਾਣੀ ਕਿ ਬਹੁਤ ਵਧੀਆ ਰਿਹਾ। ਇੱਥੇ ਜ਼ਿਆਦਾਤਰ ਉਤਰਾਈ ਆ, ਮੋੜ ਕਾਫੀ ਜ਼ਿਆਦਾ ਨੇ, ਇਸ ਲਈ ਇੱਥੇ ਰਫਤਾਰ ਆ ਜਿਹੜੀ ਮੋਟਰਸਾਈਕਲਾਂ ਦੀ ਅਸੀਂ ਹੌਲੀ ਓ ਰੱਖੀ, ਕਿਉਂਕਿ ਸਾਰੀ ਉਤਰਾਈ ਆ। ਇੱਦੋਂ ਗਾਹਾਂ ਦੇਖਿਓ ਜਿਹੜੇ ਰੋਡ ਨੇ ਬਾਹਲੇ ਵਧੀਆ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ।
ਗੋਬਿੰਦ ਘਾਟ ਤੋਂ ਆਪਾਂ ਅੱਗੇ ਤੁਰ ਕੇ ਜਾਵਾਂਗੇ। ਇੱਥੇ ਪੁਲ ਪਾਰ ਕਰਕੇ ਅੱਗੇ ਜਾ ਕੇ ਆਪਾਂ ਕਹਿ ਸਕਦੇ ਹਾਂ ਗੱਡੀਆਂ ਦੇ ਵਿੱਚ ਬੈਠਣਾ ਪੈਂਦਾ, ਕਿਉਂਕਿ ਇੱਥੋਂ 4 ਕਿਲੋਮੀਟਰ ਆਪਾਂ ਨੂੰ ਗੱਡੀਆਂ ਅੱਗੇ ਛੱਡ ਕੇ ਆਉਂਦੀਆਂ ਨੇ, ਜਿੱਥੋਂ ਜਿਹੜੀ ਆਪਣੀ ਅਗਲੀ ਯਾਤਰਾ ਉਹ ਸ਼ੁਰੂ ਹੁੰਦੀ ਆ ਪੈਦਲ। ਇੱਥੇ ਤੁਹਾਤੋਂ ਜਿਹੜੀਆਂ ਗੱਡੀਆਂ ਖੜ੍ਹੀਆਂ ਹੋਣਗੀਆਂ, ਉਹਦੇ ਵਿੱਚ ਸਿਰਫ ਤੁਹਾਤੋਂ 50 ਰੁਪਏ ਲੈਣਗੇ ਇੱਕ ਸਵਾਰੀ ਦੇ। 50 ਰੁਪਏ। ਇੱਥੋਂ ਆਪਾਂ ਬੈਠ ਕੇ, ਜਿਸ ਗੱਡੀ 'ਚ 9 ਜਾਂ 10 ਜਣੇ ਬੈਠ ਜਾਂਦੇ ਨੇ, ਉਹ ਅੱਗੇ ਜਾ ਕੇ ਲਾਹ ਆਉਂਦੇ ਨੇ। ਉੱਥੇ ਤੁਹਾਡਾ ਜਿਹੜਾ ਰਜਿਸਟ੍ਰੇਸ਼ਨ ਕਾਰਡ ਆ ਉਹ ਵੀ ਚੈੱਕ ਹੁੰਦਾ, ਉਹ ਜ਼ਰੂਰ ਆਪ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਆਹਾ ਹਾ, ਕਿਆ ਠੰਡੀ ਹਵਾ ਆਉਂਦੀ ਹੈ। ਵਾਹ।
ਬਾਈ ਤਾਂ ਪਹੁੰਚਣ ਵਾਲਾ ਹੋਣਾ।
ਖਿੱਚ ਕੇ, ਖਿੱਚ ਕੇ।
Fit and fine.
ਹਾਂ ਵੀ ਮੁੰਡਿਆ। ਸਤਵਿੰਦਰ ਇੱਧਰ।
ਚੜ੍ਹਾਈ ਥੋੜ੍ਹੀ ਜਿਹੀ ਔਖੀ ਆ, ਪਰ ਸਟੈਪ ਨੇ ਜਿਹੜੇ ਤੁਸੀਂ ਜਿੰਨੇ ਛੋਟੇ ਲਓਗੇ ਉਨਾ ਵਧੀਆ ਰਹੂਗਾ। ਜੇ ਜ਼ਿਆਦਾ ਬੜੇ ਸਟੈਪ ਲੈਂਦੇ ਆ ਤਾਂ ਬੰਦਾ ਥੱਕਦਾ ਜ਼ਿਆਦਾ। ਅਤੇ ਹੌਲੀ ਹੌਲੀ ਤੁਰੀ ਜਾਓ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਾਈ ਆਸਾਨੀ ਦੇ ਨਾਲ ਚੜ੍ਹ ਹੋ ਜਾਂਦੀ ਆ। ਜਦ ਇੱਥੇ ਤੱਕ ਆ ਗਏ ਤਾਂ ਹੌਲੀ ਹੌਲੀ ਅੱਗੇ ਤੁਰੀ ਜਾਓ, ਬਸ ਜਿਹੜੇ ਕਦਮ ਨੇ ਹੌਲੀ ਚੱਕਣੇ ਨੇ।
ਆ ਮਨਵੀਰ ਵੀਰ ਤੇ ਨਾਲ ਕਿਵੇਂ ਲੱਗ ਰਿਹਾ? ਕੰਫਰਟ ਪੂਰੇ ਬਾਈ?
ਪਹਿਲਾਂ ਔਖਾ ਲੱਗਾ ਸੀ, ਹੁਣ ਇੰਜੋਏ ਜਾ।
ਯਾਨੀ ਕਿ ਸਟੈਪ ਛੋਟਾ ਲੈ ਕੇ ਤੁਰਨਾ ਤਾਂ ਛੇਤੀ ਤੁਰ ਹੁੰਦਾ, ਜੇ ਬੜਾ ਸਟੈਪ ਲਵਾਂਗੇ ਤਾਂ ਤੁਰ ਨਹੀਂ ਹੁੰਦਾ।
ਅਸਲ 'ਚ ਸਾਰੀ ਗੱਲ ਮਨ ਦੀ ਆ।
ਮਨ ਮਾਰਨਾ ਪੈਣਾ ਤੁਹਾਨੂੰ।
ਮਨ, ਹਾਂ ਵਾਹ, ਮਨ ਜੇ ਸਿੱਟ ਲਿਆ ਫਿਰ ਕੰਮ ਖਰਾਬ ਆ, ਪਰ ਜੇ ਆ ਹੁਣ ਤੁਰੀ ਜਾਂਦੇ ਆ ਹੌਲੀ ਹੌਲੀ।
ਹਾਂ, ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ।
ਤਰ੍ਹਾਂ ਪਾ ਲਵੇ।
ਲੈ ਵੀ ਅਸੀਂ ਅੱਧ ਦੇ ਵਿੱਚ ਆ ਗਏ ਤੇ ਇੱਥੇ ਚਾਹ ਬਣਾਵਾਂਗੇ, ਚਾਹ ਪੀਵਾਂਗੇ।
ਇਹਦਾ ਬਣਾਉਣਾ।
ਚਾਹ ਇੱਥੇ ਚੱਲਣ ਦੋ, ਚਾਹ ਪੂਰੀ ਵਧੀਆ।
ਵਧੀਆ ਬਣਾਈ ਆ ਬੰਬ ਕੰਮ।
ਤੇ ਬਾਈ ਇੱਥੇ ਸਭ ਤੋਂ ਵਧੀਆ ਤਰੀਕਾ ਛੋਟੇ ਸਟੈਪ ਤੁਰੋ, ਹੌਲੀ ਤੁਰੋ ਤੇ ਬਾਹਲੀ ਕਾਹਲੀ ਨਾ ਕੁੱਟੋ ਤੇ ਜ਼ੋਰ ਨਾ ਲਾਓ ਬਾਹਲਾ।
ਆ ਨਜ਼ਾਰੇ ਵਾਲਾ ਸੌਦਾ ਯਾਰ ਪੂਰਾ।
ਪੂਰਾ ਵਧੀਆ ਬਾਈ, ਇੱਥੇ ਹੌਲੀ ਹੌਲੀ ਚੜੋ। ਬਾਈ ਹੁਣੀ ਚਾਹ ਬਣਾ ਰਹੇ ਨੇ, ਅੱਧ 'ਚ ਅਸੀਂ ਪਹੁੰਚ ਚੁੱਕੇ ਹਾਂ। ਚਾਹ ਦਾ ਕੱਪ ਪੈਂਦਾ ਸਾਨੂੰ ਮਹਿੰਗਾ, ਪਰ ਆਪਣਾ ਅਸੀਂ ਸਿਸਟਮ ਕੀਤਾ ਹੋਇਆ ਯਾਨੀ ਕਿ ਵਧੀਆ। ਤੁਸੀਂ ਨਾਲ ਆ ਸਿਲੰਡਰ ਲੈ ਕੇ ਆ ਸਕਦੇ, ਛੋਟਾ ਜਿਹਾ ਚੁੱਲ੍ਹਾ
ਇੱਕ ਗੱਲ ਸੁਣੀ ਆ,
ਗਿਰ ਗਿਆ ਚਮਚਾ ਫਿਰ।
ਮੈਂ ਫੜਨੇ ਲੱਗਿਆ।
ਤੇ ਚਾਹ ਬਣ ਕੇ ਤਿਆਰ ਇਲਾਇਚੀਆਂ ਵਾਲੀ।
ਦੇਖੀ ਆਪਣੇ ਕੰਨੀ ਸਾਰੇ ਦੇਖਣ ਲੱਗੇ ਹੋਏ ਆ ਵੀ ਪਤਾ ਨਹੀਂ ਬੈਠੇ ਕੀ
ਬਸ ਬਸ।
ਆ ਬਾਈ ਬੜਾ ਖੁਸ਼ ਆ।
ਕਰਦੇ।
ਕਿਵੇਂ ਆ? ਵਧੀਆ ਪੂਰਾ ਹੈ?
ਪੂਰਾ ਕੈਮੋ ਕੈਮ ਵੀਰੇ, ਕੈਮੋ ਕੈਮ
ਹੋਰ ਬਾਈ ਕਿਵੇਂ ਆ? ਪੂਰਾ ਵਧੀਆ ਫਿੱਟ?
ਪੂਰਾ ਐਨ
ਸਤਵਿੰਦਰ ਠੀਕ ਆ?
ਕਿੱਥੇ ਆ
ਮਾਹੌਲ ਆ ਪੂਰਾ ਵਧੀਆ।
ਗੱਡੀ?
ਉੱਥੇ ਯਾਰ ਥੋੜਾ ਮੈਂ ਵੀ ਵਿੱਚ ਆ ਜਾਵਾਂ।
ਆਏ ਨਹੀਂ ਚੱਲਣਾ ਵੀਰੇ, ਜਿੱਦਾਂ ਕਰ ਰਿਹਾ।
ਪੂਰਾ ਬਾਈ ਖਿੱਚ ਕੇ ਕੰਮ।
ਆ ਲੈਚੀ ਰੱਖ, ਰੱਖ ਲੈ ਜੀ।
ਆਪਣਾ ਆਪਣੇ ਕੱਪ ਕੱਢ ਲਓ ਜਿਹਨੇ ਚਾਹ ਪੀਣੀ ਆ, ਫੇਰ ਨਾ ਕਿਹੋ। ਥੋੜਾ ਜਿਹਾ ਮੌਸਮ ਇੱਥੇ ਆ ਕੇ ਠੰਡਾ ਹੋ ਗਿਆ। ਜੇ ਆਪਾਂ ਲਗਾਤਾਰ ਚੱਲਦੇ ਰਹੀਏ ਫੇਰ ਤਾਂ ਬਾਈ ਗਰਮੀ ਜੀ ਰਹਿੰਦੀ ਆ ਜ਼ਿਆਦਾ, ਆਪਾਂ ਹੁਣ ਖੜ ਜਾਂਦੇ ਆ ਫਿਰ ਠੰਡਾ ਮੌਸਮ ਹੋ ਜਾਂਦਾ। ਇਸ ਲਈ ਟਰੈਕ ਤੇ ਹੌਲੀ ਹੌਲੀ ਚੱਲਦੇ ਰਹੋ।
ਲੈਣੀ ਹੈ ਚਾਹ ਹੋਰ? ਆ ਲੈ ਲਓ, ਕੋਈ ਨਾ, ਹੈਗੀ ਅਸੀਂ ਲੈ।
ਹਾਏ ਹਾਏ ਓਏ।
ਇੱਧਰ ਨੂੰ ਤਿੰਨੇ ਚਾਰੇ ਮੂੰਹ ਕਰਿਆ ਇੱਧਰ ਨੂੰ। ਅੱਧਾ ਸਫ਼ਰ ਆਪਾਂ ਤੈਅ ਕਰ ਚੁੱਕੇ ਹਾਂ, ਅੱਧੀ ਯਾਤਰਾ, ਪਰ ਹੁਣ ਇੱਥੇ ਤੱਕ ਆ ਕੇ ਬੁਰਾ ਹਾਲ ਹੋ ਗਿਆ ਬਾਈ ਆਪਣਾ।
ਬੁਰਾ ਹਾਲ ਹੁਣ ਕੋਈ ਨਹੀਂ ਹੋਇਆ ਵੀਰੇ, ਬਹੁਤ ਵਧੀਆ ਲੱਗ ਰਿਹਾ।
ਬਾਈ ਇਹ ਦੇਖਣ ਨੂੰ ਇਹ ਲੱਗ ਰਿਹਾ ਬਾਈ ਥੱਕਿਆ ਪਿਆ ਇਹ ਪੂਰਾ।
ਨਾ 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 ਆ ਵੀਰੇ, ਥੱਕਿਆ ਕੀ ਕੋਈ ਚੱਕਰ ਨਹੀਂ ਹੈਗਾ ਇੰਨਾ ਜ਼ਿਆਦਾ। ਆਪਾਂ ਕਹਿੰਦੇ ਆ ਵੀ ਥਕਾਵਟ ਥਕੂਵਟ, ਕੋਈ ਇੰਨਾ ਖਤਰੇ ਵਾਲਾ ਕੰਮ ਨਹੀਂ ਹੈਗਾ, ਸਵਾਦ ਆ, ਪਰ ਆਪਣਾ ਹੌਲੀ ਚੱਲੇ ਬੰਦਾ।
ਬਾਈ ਇਹ ਗੱਲ ਸਹੀ ਆ।
ਬੰਦਾ ਅਸੀਂ ਕਈ ਵਾਰੀ ਭੱਜ ਲੈਂਦੇ ਆ, ਉਹਦੀ ਥਕਾਵਟ ਹੋ ਜਾਂਦੀ ਆ।
ਪੂਰੇ ਰੋਕਣਾ ਚਾਹੀਦਾ ਸੀ ਉਹਨਾਂ ਨੂੰ।
ਆ ਕੇ ਬਾਈ ਅੱਧ ਹੋ ਜਾਂਦਾ ਜਿਹੜੀ ਆਪਾਂ ਚੜ੍ਹਾਈ ਚੜ੍ਹਦੇ ਹਾਂ। ਪਾਣੀ ਤੁਸੀਂ ਦੇਖ ਹੀ ਰਹੇ ਹੋ। ਜਮਾਂ ਹੀ ਇਹਦੇ ਨਾਲ ਕੀ ਹੋ ਕੇ ਤੁਰਨਾ। ਆ ਮੂਹਰੇ ਜਾ ਕੇ ਬਣਾਈ ਮੇਰੀ,
ਮੂਹਰੇ ਜਾ ਕੇ।
ਹਾਂ ਚੱਲਦੀ ਚੱਲਦੀ ਇੱਕ ਨੇ ਬਣਾਈ ਚੱਲ, ਚੱਲਦੀ ਚੱਲਦੀ ਚੱਲਦੀ।
ਗਾਹਾਂ ਜਾ ਗਾਹਾਂ, ਉਹ ਉੱਥੇ ਚਲਿਆ ਲੰਘ ਜਾ, ਇਹਦੇ ਮੂਹਰੇ ਚ ਲੰਘ ਜਾ। ਅੱਗੇ ਉਹਨਾਂ ਦੀ ਲੈ ਲਈ ਗੱਲ।
ਲਿਆ ਮੈਂ
ਉੱਥੇ ਖੜ ਗਏ।
ਆਹ ਚੌੜਬਾਜੀ ਮਾਰਦੀ ਆ ਜਵਾਕਾਂ ਨੂੰ ਆ ਦੇ।
ਮਾਰੀਆਂ ਬਹੁਤ ਬਹੁਤੇ।
ਨਹੀਂ ਆ ਜਿਵੇਂ ਵਿਚਾਲੇ ਖੜੇ ਨੇ ਆਹ ਉਹਦੇ ਮੂਹਰੇ।
ਹਾਂ।
ਵਾਹ ਫੜੀ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ। ਬਾਈ ਪਾਣੀ ਬਹੁਤ ਜ਼ਿਆਦਾ ਤੇਜ਼ ਹੈ, ਤੁਸੀਂ ਝਾਲ ਪੈਂਦੀ ਦੇਖ ਰਹੇ ਹੋ।
ਇੱਕ ਦੋ ਦਾ ਮੈਂ ਬੈਠੇ ਥੱਲੇ, ਉਹ ਦੋ ਤਿੰਨ ਨਹੀਂ ਪਤਾ।
ਉਹ ਤੇਰੇ ਨਾਲ
ਤੋੜ ਕੇ ਬਣਾ ਲਓ, ਕੋਈ ਗੱਲ ਨਹੀਂ।
ਪਤਾ ਕੀ ਫਿਰ ਕੀ ਬਣੂ, ਘੋਲ ਕੇ ਬਣਾ ਦੇਣਾ।
ਹਾਂ, ਤੋੜ ਕੇ ਬਣਾ ਦੇ।
ਬਾਹਲਾ ਨਾ ਭੋਰਿਓ ਨਾ।
ਨਾ ਨਾ, ਅਸੀਂ ਤੋੜ ਕੇ ਬਣਾਵਾਂਗੇ।
ਵੀਰ ਹੋਣੀ ਪਹੁੰਚ ਚੁੱਕੇ ਨੇ।
ਆਜੋ ਬਹਿ ਜਾਓ। ਆ ਗਿਆ, ਦੋ ਮੁੰਡੇ ਆ ਗਏ।
ਇਹਦੀ ਮੈਂ ਵੀਡੀਓ ਦੇਖ ਲੈ, ਵੀਡੀਓ ਬਣਾ ਲਈ ਮੈਂ। ਵਾਹਿਗੁਰੂ, ਕੁਦਰਤ ਦੇ ਰੰਗ।
ਕੁਦਰਤੀ ਪਾਣੀ ਦੇਖੋ ਦਰਖਤ ਦੇ ਵਿੱਚ ਕਿੱਧਰੋਂ ਕਿੱਧਰੋਂ ਆ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਹੈਗਾ ਬਾਈ। ਇਹਦੀ ਅਸੀਂ ਬਣਾ ਰਹੇ ਹਾਂ ਵੀਡੀਓ।
ਵਾਹਿਗੁਰੂ ਸੱਚੇ ਪਾਤਸ਼ਾਹ। ਇਦੋਂ ਅੱਗੇ ਆਪਾਂ 6 ਕਿਲੋਮੀਟਰ ਹੋਰ ਜਾਵਾਂਗੇ। ਇਸ ਤੋਂ ਬਾਅਦ ਜਾਣਾ ਆਪਾਂ ਉਹ ਉੱਥੇ ਅੱਗੇ। ਹੈਲੀਕਾਪਟਰ ਆਇਆ ਤਾਂ ਹੈ ਨਹੀਂ, ਪਹਿਲਾਂ 25 ਗੇੜੇ ਲਾ ਗਿਆ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ। ਵਾਹ, ਅੱਜ ਇੱਥੇ ਕਰਾਂਗੇ ਰੈਸਟ ਆਪਾਂ। ਵਾਹਿਗੁਰੂ।
ਯਾਤਰਾ ਸ਼ੁਰੂ ਹੋ ਗਈ ਆਪਣੀ ਤੀਜੇ ਦਿਨ ਦੀ। ਥੋੜ੍ਹੀ ਥੋੜ੍ਹੀ ਸਨੋ ਪਈ ਹੋਈ ਹੈ ਇੱਧਰ। ਰਾਤ ਮੀਂਹ ਪੈਣ ਤੋਂ ਬਾਅਦ ਸਵੇਰੇ ਤਕਰੀਬਨ 5 ਵੱਜ ਚੁੱਕੇ, ਆਪਣੀ ਸੰਗਤ ਆ ਰਹੀ ਆ। ਵਾਹਿਗੁਰੂ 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 ਵਾਹਿਗੁਰੂ।
ਹਾਂ, ਹੁਣ ਹੋ ਗਿਆ ਹੋਣਾ ਕਿਲੋਮੀਟਰ ਘੱਟੋ ਘੱਟ ਨਹੀਂ ਆਪਾਂ ਆ ਗਏ ਕਿਲੋਮੀਟਰ।
ਹੂੰ ਸਾਦਾ ਨਹੀਂ ਚੜਦਾ,
ਨਹੀਂ ਨਹੀਂ,
ਹੌਲੀ ਹੌਲੀ ਤੁਰਿਆ ਆਪਣੇ। ਲਓ ਜੀ ਆਪਣੇ
ਆ ਗਏ ਜੀ, ਆਜੋ ਆਜੋ, ਚਲੋ।
ਪ੍ਰਦੀਪ, ਉਹ ਦੂਏ ਕਿੱਥੇ ਨੇ? ਨਹੀਂ, ਵੀਡੀਓ ਬਣਾਉਣੀ,
ਵੀਡੀਓ ਬਣਾਉਣੇ
ਆਉਣੇ ਬੰਦੇ ਆਉਂਦੇ ਨੇ।
ਜੀ। ਚਲੋ ਚਲੋ ਡਾਕਟਰ, ਮਿਲਦਾ ਤੈਨੂੰ ਕਹਾ।
ਉਹ ਕਈਓ ਬੰਦੇ ਮਗਰ ਆਪਣੇ।
ਉਹ ਮਾਂ ਮੋੜ ਤੇ ਖੜਨੇ।
ਠੀਕ ਆ,
ਓਏ ਬੁਲਾ।
ਆ ਗਏ ਆਪਣੀ ਸੰਗਤ। ਸਤਵਿੰਦਰ,
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਥੋੜਾ ਮੇਰਾ ਵੀਰ ਖਿੱਚ ਕੇ। ਕਿਵੇਂ ਆ ਸਤਵਿੰਦਰ, ਠੀਕ ਆ ਹੁਣ?
ਪਾਸੇ ਉਹਨਾਂ ਪਾਸੇ ਲੈ। ਆ ਪਾਣੀ ਭਰੇ ਪਾਈ ਨੂੰ ਸੁੱਟਾ ਯਾਰ।
ਬਾਈ ਸੈਂਡ ਕਰਦੀ ਬਣਾ ਲਾ। ਬਰਫ਼ ਤੇ ਚੱਲਣ ਦੀ ਬਣਾਣੀ।
ਹਲੋ ਮੈਂ ਕਿ ਭਾਈ ਇੱਧਰ ਤੇ ਆ ਕੇ।
ਲੈ ਵੀ ਗਲੇਸ਼ੀਅਰ ਤੇ ਪਹੁੰਚ ਚੁੱਕੇ ਆ। ਲਓ ਜੀ, ਅਸੀਂ ਉਸ ਤੇ ਪਹੁੰਚ ਚੁੱਕੇ ਆ। ਸੰਗਤ ਆ ਰਹੀ ਆ, ਬੱਦਲ ਹੋ ਚੁੱਕੇ ਨੇ।
ਬਰਫ਼ ਪਈ ਹੋਈ ਆ। ਸੁਣੋ ਮੇਰਾ ਵੀਰ ਲੱਖੀ, ਲੱਖੀ ਵੀਰੇ ਸਤਿ ਸ੍ਰੀ ਅਕਾਲ। ਹੋ ਠੀਕ ਆ ਵੀਰੇ? ਮੋਟੇ ਨੂੰ ਕਿਵੇਂ ਲੈ ਕੇ ਆਇਆ ਫਿਰ? ਲੈ ਪਾਣੀ ਪੀ ਲੈ ਬਾਈ ਠੰਡਾ।
ਉਹਨੇ ਮੁਕਾ ਦੀ ਉਧਰ ਨੇ।
ਲਓ ਜੀ, ਉੱਤੇ ਪਹੁੰਚ ਚੁੱਕੇ ਆ, ਬੱਦਲ ਹੋ
ਚਾਚਾ ਲੱਤ ਬੰਨ।
ਮੀਂਹ ਆਉਣ ਨੂੰ ਤਿਆਰ ਆ। ਬਾਈ ਜੀ ਹੁਣੀ ਤੇ ਚਾਹ ਧਰ ਲਈ, ਮਨਵੀਰ ਬੈਠਾ ਸਰ।
ਕਰ ਲੋ ਪਾਸੇ ਉੱਤਰ ਜਾਣ।
ਉਹ ਰਵੀ, ਤੇਰੇ ਕੋਲ ਤੇਰਾ ਡੰਡਾ ਹੈਗਾ? ਹੈਗਾ ਡੰਡਾ?
ਕਿੱਟ ਕਰੀ ਸਾਈਡ ਤੇ।
ਸਾਡੇ ਤੋਂ ਅੱਗੇ ਨਹੀਂ ਆਉਣਾ।
ਤਾਂ ਹੀ ਤਾਂ ਮੈਂ ਕਿਹਾ ਸੀ ਨਾ ਹੌਲੀ ਹੌਲੀ ਆਉਂਗਾ। ਨਾ ਨਾ ਨਾ, ਬਾਅਦ ਛੱਡ ਦੇ, ਛੱਡ ਦੇ, ਹੁਣ ਨਹੀਂ ਜਾਂਦਾ।
ਬੜਾ ਭੈਣ।
ਮੈਂ ਪੈ ਗਈ।
ਲੈ ਵੀ ਆ ਜਿਹੜੀ ਆਪਾਂ ਚਾਹ ਬਣਾ ਰਹੇ ਹਾਂ, ਸੁੱਕੇ ਦੁੱਧ ਦੀ ਬਣਾ ਰਹੇ ਹਾਂ ਇੱਥੇ। ਬਹੁਤ ਹੀ ਕੰਮ ਦਾ ਚੁੱਲ੍ਹਾ ਇਹ। ਐਤਕੀ ਠੰਡ ਬਾਈ ਉੱਪਰ ਘੱਟ ਆ। ਜੇ ਦੇਖੀਏ ਮੌਸਮ ਠੀਕ ਆ, ਵਧੀਆ ਮੌਸਮ ਆ ਐਤਕੀ। ਉਹ ਪਹਾੜਾਂ 'ਚੋਂ ਪਾਣੀ ਗਿਰ ਰਿਹਾ।
ਤਸੱਲੀਆਂ ਕਰਾਈਆਂ ਉਹਨਾਂ ਨੇ।
ਤੇ ਆਪਾਂ ਉੱਤੇ ਪਹੁੰਚ ਚੁੱਕੇ ਆ। ਮਨਵੀਰ ਵੀਰ ਹੋਣੀ ਸਿਰਫ ਘੰਟੇ ਵਿੱਚ ਜੇ ਉੱਪਰ ਆ ਗਏ।
ਲੈ ਲੈ, 3-4 ਘੰਟੇ।
ਬੱਦਲੇ ਬੱਦਲ ਇੱਧਰ। ਸਤਵਿੰਦਰ ਵੀਰ ਕਿਵੇਂ ਆ?
ਬਹੁਤ ਵਧੀਆ, ਨੀਂਦ ਆ ਰਹੀ ਆ।
ਆ ਹਾਂ, ਨੀਂਦ ਆ ਰਹੀ ਆ ਮੁੰਡੇ ਨੂੰ।
ਉਹ ਯਾਰ ਮੈਂ ਕਰਨਾ ਨਹੀਂ ਭਾਂਡੇ।
ਖਿੱਚ ਕੇ ਰੱਖਿਓ ਬਾਈ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸੱਚੇ।
ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਸਾਰੀ ਸੜਕ ਹੀ ਡਿੱਗ ਪਈ ਆ ਤੇ।
ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ।
ਦੇਖ ਗਿਆ ਉਹ ਬਰਫ਼ ਦੇ ਨਾਲ, ਉਹ ਬਰਫ਼ ਪਈ ਆ ਥੱਲੇ, ਉਹਦੇ ਉੱਤੇ ਦੇ ਸਾਹਮਣੇ ਨਿਸ਼ਾਨ ਸਾਹਿਬ। ਦੇਖ ਗਿਆ।
ਵਾਹਿਗੁਰੂ ਸੱਚੇ
ਓ ਰਵੀ ਆ ਜਾ ਓਏ।
ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਹਾਂ ਜੋੜੇ ਚੱਕ ਲਾ, ਜਲਦੀ ਚੱਲ ਯਾਰ।
ਵਾਹਿਗੁਰੂ।
ਦਿੰਦੇ ਯਾਰ, ਹੈਗਾ ਨਹੀਂ ਦਾ ਆ ਜਾਵੇ।